ਅਕਸਰ ਕਹਿੰਦੇ ਨੇ ਕਿ ਜੇਕਰ ਸਰਕਾਰੀ ਦਰਬਾਰੇ ਮੁਸ਼ਕਿਲ ਦਾ ਹੇਲਾ ਨਾ ਹੋਵੇ ਤਾਂ ਆਪ ਹੀ ਹੰਬੜਾ ਮਾਰਨਾ ਪੈਂਦਾ ਕੁਝ ਅਜੀਹਾ ਹੀ ਉਪਰਾਲਾ ਕੀਤਾ ਜਲੰਧਰ ਦੇ ਡਿਫੈਂਸ ਕਲੋਨੀ ਦੀ ਸੁਸਾਇਟੀ ਵਾਲਿਆਂ ਨੇ ਕਰੀਬ 1 ਸਾਲ ਤੋਂ ਟੁੱਟੀ ਸੜਕ ਦੀ ਮਾਰ ਚੱਲ ਰੇ ਇਲਾਕਾ ਨਿਵਾਸੀਆਂ ਨੇ ਸਰਕਾਰੀ ਅਫਸਰਾਂ ਨੂੰ ਬੜੀਆਂ ਸ਼ਿਕਾਇਤਾਂ ਤੇ ਬੇਨਤੀਆਂ ਕੀਤੀਆਂ ਪਰ ਕੋਈ ਹੱਲ ਨਹੀਂ ਨਿਕਲਿਆ ਆਖਰ ਸੁਸਾਇਟੀ ਵਾਲਿਆਂ ਨੇ ਰਲ ਕੇ ਪੱਲਿਓਂ ਪੈਸੇ ਪਾ ਕੇ ਹੁਣ ਟੁੱਟੀ ਹੋਈ ਸੜਕ ਦੀ ਮੁਰੰਮਤ ਕਰਵਾਣੀ ਸ਼ੁਰੂ ਕਰ ਦਿੱਤੀ ਹੈ ਤੇ ਸਰਕਾਰ ਪ੍ਰਤੀ ਰੋਸ ਵਜੋਂ ਮੌਜੂਦਾ ਸਰਕਾਰ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ ਹੈ ਸੋ ਇਹ ਜੋ ਤਸਵੀਰਾਂ ਤੁਸੀਂ ਸੜਕ ਦੇ ਮੁਰੰਮਤ ਦੀਆਂ ਵੇਖ ਰਹੇ ਹੋ ਇਹ ਕੰਮ ਸਰਕਾਰ ਵੱਲੋਂ ਜਾਂ ਜ਼ਿਲ੍ਹਾ ਨਗਰ ਨਿਗਮ ਵੱਲੋਂ ਨਹੀਂ ਬਲਕਿ ਜਲੰਧਰ ਦੇ ਡਿਫੈਂਸ ਕਲੋਨੀ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਆਪਣੀ ਜੇਬ ਚੋਂ ਪੈਸੇ ਲਾ ਕੇ ਕਰਵਾਇਆ ਜਾ ਰਿਹਾ ਹੈ ਇਸ ਬਾਰੇ ਗੱਲ ਕਰਦੇ ਆ ਰਿਟਾਇਰ ਡੀਐਸਪੀ ਜਸਪੀਰ ਸਿੰਘ ਰੰਧਾਵਾਨੀ ਕਹਿੰਿਆ ਕਿ ਪਿਛਲੇ ਸਾਲ ਜੁਲਾਈ ਅਗਸਤ ਦੇ ਮਹੀਨੇ ਵੱਡੀਆਂ ਪਾਈਪਾਂ ਪਾਉਣ ਦੇ ਚੱਲਦਿਆਂ ਇਲਾਕੇ ਦੀ ਸੜਕ ਪੋਟੀ ਗਈ ਸੀ ਪਰ ਹੁਣ 1 ਸਾਲ ਬੀਤ ਜਾਣ ਤੋਂ ਬਾਅਦ ਵੀ ਟੁੱਟੀ ਸੜਕ ਦਾ ਕੋਈ ਹਿਲ ਨਾ ਨਹੀਂ ਕੀਤਾ ਗਿਆ ਉਹਨਾਂ ਰੋਸ ਜਤਾਉਂਦੇ ਕਿਹਾ ਹੈ ਕਿ ਕੁਝ ਮਹੀਨੇ ਪਹਿਲਾਂ ਇਲਾਕੇ ਦੇ ਕੁਝ ਸਜਣਾ ਦੇ ਵੱਲੋਂ ਸੇਵਾ ਕਰਦਿਆਂ ਇੰਟਰਲੌਕ ਟਾਈਲਾਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ ਜਿੱਦ ਸੰ ਪਰ ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਇਹ ਕਹਿ ਕੇ ਕੰਮ ਬੰਦ ਕਰਵਾ ਦਿੱਤਾ ਗਿਆ ਕਿ ਅਸੀਂ ਆਪ ਟੁੱਟੀ ਸੜਕ ਦੀ ਮਰਮਮਤ ਦਾ ਕੰਮ ਕਰਾਂਗੇ ਨਹੀਂ ਤਾਂ ਇਸ ਵਿੱਚ ਸਾਡੀ ਨਮੋਸ਼ੀ ਹੁੰਦੀ ਹੈ ਸੋ ਜਲੰਧਰ ਤੋਂ ਸੁਭਾਸ਼ ਸ਼ਰਮਾ ਦੀ ਜ਼ੀਰੋ ਲਾਈਨ ਟੀਵੀ ਦੇ ਵਾਸਤੇ ਖਾਸ ਰਿਪੋਰਟ लोकल बॉडी ਤੁਸੀਂ ਕਹਿੰਦੇ ਆ ਕਿ ਲੋਕਲ ਬੋਡੀ ਨੂੰ ਪਤਾ ਨਹੀਂ ਕੀ ਲੋਕਲ ਬੋਡੀ ਤੱਕ ਇਹ ਮੈਸੇਜ ਨਹੀਂ ਗਿਆ ਹੋਊਗਾ ਲੋਕਲ ਬੋਡੀ ਤੱਕ ਹਮੇਸ਼ਾ ਇਹ ਮੈਸੇਜ ਗਿਆ ਹੋਣਾ ਲੋਕਲ ਹੀ ਤੁਹਾਡੇ ਮਿਨਿਸਟਰ ਜਿਹੜੇ ਜੇ ਜੇ ਲੋਕਲ ਹੀ ਸਾਡੇ ਮਿਨਿਸਟਰ ਹੈ ਬਰਕਾਲ ਜੀ ਨੂੰ ਮੈਸੇਜ ਦੇ ਰਹੇ ਆ ਕਿ ਉਹਨਾਂ ਤੱਕ ਇਹ ਮੈਸੇਜ ਨਹੀਂ ਗਿਆ ਉਹਨਾਂ ਤੱਕ 100% ਮੈਸੇਜ ਗਿਆ ਹੈ ਲੇਕਿਨ ਇਗਨੋਰ ਹਰ ਪਾਸਿਓਂ ਕਿਸੇ ਪਾਸੇ ਕੋਈ ਚੱਲਣੂ ਤੇ ਨਾਲ ਕੋਈ ਤਿਆਰ ਨਹੀਂ ਹੈ ਹਰ ਪਾਸੇ ਇਗਨੋਰ ਹੈ ਤਾਂ ਕਰਕੇ ਸੋਸਾਇਟੀ ਨੇ ਆਪਣਾ ਸਟੈਪ ਇੱਕ ਚੁੱਕਿਆ ਇਹ ਆਪਣੇ ਸਾਰੀ ਕੰਟਰੀਬਿਊਟ ਕਰਕੇ ਤਾਂ ਸੜਕ ਨੂੰ ਬਣਾ ਰਹੇ ਆ ਆਪਣੇ ਇਗਨੋਰ ਕੀਤਾ ਗਿਆ ਤਾਂ ਨਾਲੇ ਕਿ ਕਿਉਂ 3 ਵਜੇ ਹੈ ਕਿ ਜਨਰਲ ਕਰੀ ਕਿਉਂਕਿ ਇਹ ਸਾਉਂਡ ਤੋਂ ਬੈਨਫਿਟ ਦੇਖੋ ਕੋਰਪੋਰੇਟ ਕਿਹਾ ਸੀ ਨਾ ਆਪਣੇ ਆਪ ਦੇਖੋ ਇਹ ਤਾਂ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਕਿਉਂ ਨਹੀਂ ਕਿਉਂ ਐਕਸੈਪਟ ਕਰ ਰਹੇ ਹਨ ਕਿਉਂ ਨਹੀਂ ਐਕਸੈਪਟ ਕੀਤੀ ਇਹ ਤਾਂ ਉਹਨਾਂ ਦੇ ਡਿਪੈਂਡ ਕਰਦੀ ਹੈ ਅਸੀਂ ਉਹਨਾਂ ਨੂੰ ਬਲੇਮ ਨਹੀਂ ਦੇ ਰਹੇ ਲੇਕਿਨ ਇਹ ਉਹਨਾਂ ਦੇ ਉੱਤੇ ਡਿਪੈਂਡ ਕਰਦੀ ਹੈ ਕਿ ਉਹਨਾਂ ਨੇ ਕਿਉਂ ਨਹੀਂ ਐਕਸ਼ਨ ਲਿਆ ਜਦ ਕਿ ਉਹਨਾਂ ਨੂੰ ਹਰ ਚੀਜ਼ ਨੂੰ ਨੋਟਿਸ ਕੀਤਾ ਗਿਆ ਇਹ ਲਾਸਟ ਮਹੀਨੇ ਤੋਂ ਹੀ ਸਾਰਾ ਕੁਝ ਆਪਣੇ ਵੱਲ ਸੋਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ ਇਹ ਸਾਰਾ ਕੰਮ ਤੁਹਾਡੇ ਸਾਹਮਣੇ ਤੁਸੀਂ ਖੁਦ ਦੇਖ ਵੀ ਰਹੇ ਹੋ ਤੁਸੀਂ ਸੁਣਿਆ ਵੀ ਇਹ ਸਾਰੇ ਆਪਣੀ ਕੋਲ ਕਲੋਨੀ ਦਾ ਕੰਟਰੀਬਿਊਟ ਹੈ ਸਾਰਾ ਕਿੰਨਾ ਟੋਟਲ ਕਿੰਨਾ ਐਕਸਪੈਂਡ ਇਹ ਮਿਨਿਮਮ 1 ਲੱਖ ਰੁਪਈਆ ਆਏਗਾ ਜੀ ਇੱਥੇ ਕੀ ਨਾਮ ਹੈ ਤੁਹਾਡਾ ਜਸਪਾਲ ਸਿੰਘ ਹੈ ਜੀ ਬਰੇਨ ਵਾਲੇ ਮੇਰੀ ਵਾਰਡ ਇਹੀ ਹੈ ਜੀ ਸੇਮ ਹੈ 18 ਨੰਬਰ ਵਾਰਡਰ ਹੋ ਇੱਥੋਂ ਹੀ ਲੰਗੀ ਦਾ ਕੀ ਕੰਮ ਹੈ ਤੁਹਾਡਾ ਮੇਰਾ ਜੀ ਨਾਮ ਪ੍ਰੋਫੈਸਰ ਕਮਰ ਸਰਤਾਜ ਸਿੰਘ ਜੀ ਇਹ ਕਹਿੰਦੇ ਸਰ ਇਹ ਆਪਣੇ ਤੁਹਾਡੇ ਵਾਰਡ ਹੈਗਾ ਤੁਸੀਂ ਕਰੇ ਵੱਡੇ ਇਲਾਕੇ ਨੇ ਕੋਈ ਜਿਹੜੀ ਪਰੇਸ਼ਾਨੀ ਜ਼ਾਹਰ ਕੀਤੀ ਹੈ ਕਈ ਚੱਕਰ ਕਰਕੇ ਵਿਰਾਸਤ ਤੋਂ ਲਈ ਉਹਦੇ ਬਾਰੇ ਕੀ ਕਹਿੰਦੇ ਸਰਕਾਰ ਦੇ ਕਿਹੋ ਜਿਹੇ ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਇੱਥੇ ਮੋਰ ਦੈਨ 1 ਲੱਖ ਵਹੀਕਲ ਜਿਹੜੇ ਨੇ ਸੜਕ ਤੋਂ ਰੋਜ਼ ਨਿਕਲਦੇ ਆ ਵੱਡੇ ਛੋਟੇ ਸਕੂਲ ਨੇ ਇਸ ਲੋਕੇਲਿਟੀ ਦੇ ਵਿੱਚ ਕੈਂਬਰੇਜ ਲੱਗੇ ਆ ਸੇਂ ਜੋਸਫ ਲੱਗੇ ਆ ਜਦੋਂ ਇਹ ਸੜਕ ਦੀ ਜੋ ਕੰਡੀਸ਼ਨ ਆ ਕੁਝ ਲੋਕ ਮੋਟਰਸਾਈਕਲਾਂ ਦੇ ਕੁਝ ਲੋਕ ਹੋਰ ਟੂ ਵੀਲਰਸ ਤੇ ਆਪਣੇ ਬੱਚਿਆਂ ਨੂੰ ਛੱਡਣ ਜਾਂਦੇ ਨੇ ਐਕਸੀਡੈਂਟ ਦਾ ਬੜਾ ਡਰ ਆ ਜਦੋਂ ਇਹ ਸੜਕ ਇਦਾਂ ਪੂਰੀ ਵਗਦੀ ਸੜਕ ਦੇ ਵਿੱਚ ਚਾਰ-ਚਾਰ ਵਾਰੇ ਘਰ ਦੇ ਆਸ-ਪਾਸ ਵਾਲੇ ਲੋਕਾਂ ਨੂੰ ਚਾਰ-ਚਾਰ ਵਾਰ ਆਪਣੇ ਘਰ ਦੀ ਸਫਾਈ ਕਰਨੀ ਪੈਂਦੀ ਹੈ ਜਿਹੜੀ ਨਿਊਸੈਂਸ ਹੈ ਉਹ ਵੱਖਰੀ ਹੈ ਗੱਡੀ ਕੱਢੋ ਤੇ ਗੱਡੀਆਂ ਦੇ ਸ਼ੌਕਰ ਗੱਡੀਆਂ ਦੇ ਐਕਸਲ ਤਾਂ ਖਰਾਬ ਹੋ ਗਏ ਹੋਏ ਨੇ ਜਿਨ੍ਹਾਂ ਦਾ ਰੋਜ਼ ਦਾ ਰੂਟ ਹੈ ਅਸੀਂ ਤਾਂ ਇਹੀ ਕਵਾਂਗੇ ਕਿ ਭਾਈ ਸਰਕਾਰ ਨੇ ਕੁਝ ਕੀਤਾ ਹੀ ਨਹੀਂ ਕਿ ਜਿਸ ਹਾਲਤ 'ਚ ਇਸ ਟਾਈਮ ਸੜਕ ਹੈਗੀ ਹੈ ਜੇ ਰੈਜ਼ੀਡੈਂਟਸ ਨੂੰ ਪੱਲਿਓਂ ਪੈਸੇ ਪਾ ਕੇ ਸਰਕਾਰ ਦੇ ਹੁੰਦੇ ਹੋ ਸੜਕ ਬਣਾਉਣ ਦੀ ਲੋੜ ਪੈ ਗਈ ਹੈ ਤੇ ਮੇਰਾ ਖਿਆਲ ਹੈ ਸਰਕਾਰ ਨੂੰ ਬਹੁਤ ਸੋਚਣ ਦੀ ਲੋੜ ਹੈ ਕਿ ਹਾਂ ਸਾਡੀ ਕਾਰਗੁਜ਼ਾਰੀ ਕੀ ਹੈ ਪਿਛਲੇ 2.5 ਸਾਲ ਦੇ ਵਿੱਚ ਤਾਂ ਵੀ ਸਮਝਦੇ ਕਿਉਂਕਿ ਥੋੜਾ ਸਮੇਂ ਇਹ ਤਰੀਕੇ ਨਾਲ ਬਿਲਕੁਲ ਜੀ ਬਿਲਕੁਲ ਜਦੋਂ ਆਉਟਪੁੱਟ ਹੀ ਨਹੀਂ ਦੇਣੀ ਤੁਸੀਂ ਪਬਲਿਕ ਨੂੰ ਤੇ ਪਬਲਿਕ ਨੇ ਤਾਂ ਫਿਰ ਐਜ਼ ਅ ਰਿਜ਼ਲਟ ਇਹੀ ਕਹਿਣਾ ਕਿ ਹਾਂਜੀ ਸਾਨੂੰ ਉਹ ਐਕਸਪੈਕਟੇਸ਼ਨਸ ਜੋ ਅਸੀਂ ਰੱਖ ਕੇ ਸਰਕਾਰ ਚੁਣੀ ਸੀ ਉਹ ਨਹੀਂ ਮਿਲ ਰਹੀ ਤੇ ਆ ਜਦੋਂ ਵੀ ਅਸੀਂ ਫਿਰ ਵੋਟਾਂ ਲੈਣ ਆਣਾ ਅਸੀਂ ਤਾਂ ਪਬਲਿਕ ਨੂੰ ਜਵਾਬ ਦੇ ਆਂ ਐਂਡ ਸਰਕਾਰ ਨੂੰ ਸਮਝਣਾ ਚਾਹੀਦਾ ਕਿ ਜੇ ਕੱਲ ਨੂੰ ਪਬਲਿਕ ਡੋਮੇਨ ਚ ਆਣਾ ਹੈ ਜੇ ਪਬਲਿਕ ਨੂੰ ਹੀ ਆਪਣੇ ਪੱਲੇੋਂ ਪੈਸੇ ਪਾ ਕੇ ਸੜਕਾਂ ਬਣਾਉਣੀਆਂ ਪੈ ਰਹੀਆਂ ਤਾਂ ਕਿਸਮੂ ਨਾਲ ਕੋਈ ਵੋਟਾਂ ਮੰਗਣ ਆਊਗਾ ਜੀ ਮੈਂ ਜਸਵੀਰ ਸਿੰਘ ਰੰਧਾਵਾ ਰਿਟਾਇਰਡ ਡੀਐਸਪੀ ਮੈਂ ਡਿਫੈਂਸ ਕਲੋਨੀ ਰੈਜੀਡੈਂਸ ਸੁਸਾਇਟੀ ਦਾ ਪ੍ਰਧਾਨ ਆ ਗੁਰਦੁਆਰਾ ਸਾਹਿਬ ਦਾ ਜਨਮ ਸਥਾਨ ਆ ਤੇ ਮੈਨੂੰ ਇੱਥੇ ਵਸਦਿਆਂ ਨੂੰ 55 ਸਾਲ ਹੋ ਗਏ ਇਸ ਕਲੋਨੀ ਵਿੱਚ ਤੇ ਜੋ ਪਿਛਲੇ ਸਮੇਂ ਦੌਰਾਨ ਪਿਛਲੇ ਸਾਲ ਜੁਲਾਈ ਅਗਸਤ ਜਿੰਨਾ ਸੜਕ ਪੱਟੀ ਪਾਈ ਪਾਉਣ ਲਈ ਅਸੀਂ ਉਸ ਤੋਂ ਬਾਅਦ ਇੰਨੀ ਹਰਾਸ਼ਮੈਂਟ 'ਚ ਰਹੇ ਲਗਾਤਾਰ ਇਹਨਾਂ ਨੂੰ ਬੇਨਤੀ ਕਰਦੇ ਰਹੇ ਹਾਂ ਕਿ ਤੁਸੀਂ ਇਹ ਸੜਕ ਬਣਾ ਦਿਓ ਸਾਡਾ ਘਰ ਆ ਸਾਡੀ ਰੇਤਾ ਨਹੀਂ ਮਿੱਟੀ ਦੀ ਹੈ ਇਹਨਾਂ ਕਿਸੇ ਨੇ ਨਹੀਂ ਸੁਣੀ ਫਿਰ ਪਿਛਲੇ ਮਹੀਨੇ ਜਾ ਕੇ ਅਸੀਂ ਇਹਨਾਂ ਕਮਿਸ਼ਨਰ ਸਾਹਿਬ ਨੂੰ ਮਿਲੇ ਜੁਆਇੰਟ ਕਮਿਸ਼ਨਰ ਨੂੰ ਮਿਲੇ ਅਸੀਂ ਆ ਜਿਹੜਾ ਕਾਰਪੋਰੇਸ਼ਨ ਦਾ ਡੋਂਗਰਾ ਸਾਹਿਬ ਨੂੰ ਮਿਲੇ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਫਿਰ ਅਸੀਂ ਹਮਦਰ ਸਾਹਿਬ ਨੂੰ ਮਿਲੇ ਸਾਡੀ ਕਲੋਨੀ ਦਾ ਵਸਨੀਕ ਹੈ ਉਹਨਾਂ ਨੇ ਟੈਲੀਫੋਨ ਕਮਿਸ਼ਨਰ ਸਾਹਿਬ ਨੂੰ ਕੀਤਾ ਕਮਿਸ਼ਨਰ ਸਾਹਿਬ ਨੇ ਵਾਦਾ ਕੀਤਾ ਵੀ ਅਸੀਂ 16 ਤਰੀਕ ਤੱਕ ਅਸੀਂ 16 ਮਈ ਤੱਕ ਅਸੀਂ ਬਣਾ ਦੇਾਂਗੇ ਕਿਉਂਕਿ ਸਾਡਾ 21 ਮਈ ਨੂੰ ਗੁਰਦੁਆਰਾ ਸਾਹਿਬ ਦਾ ਇੱਕ ਪ੍ਰੋਗਰਾਮ ਹੈ ਨਗਰ ਕੀਰਤਨ ਹੈ ਜੋ ਸਾਲ ਚ ਇੱਕ ਵਾਰ ਹੀ ਮਨਾਉਨੇ ਆ ਤੇ ਨਗਰ ਕੀਰਤਨ ਕਰਦੇ ਅਸੀਂ ਬੇਨਤੀ ਕੀਤੀ ਸੜਕ ਬਹੁਤ ਬੁਰੀ ਹਾਲਤ ਹੈ ਸਾਡੇ ਪੰਜ ਪਿਆਰੇ ਸਾਡੀਆਂ ਬੀਬੀਆਂ ਨੰਗੇ ਪੈਰੀ ਚੱਲਦੀਆਂ ਨੇ ਇਥੇ ਚਲਣਾ ਹੁਕਾ ਵੀ ਮਿਹਰਬਾਨੀ ਕਰਕੇ ਇਹਨਾਂ ਵਾਦਾ ਕਰ ਲਿਆ ਵੀ 16 ਤਰੀਕ ਐਂ ਉਦੋਂ ਬਾਅਦ ਵੀ ਮੇਦਦੀ ਕਰੀ ਗਏ ਕੱਲ ਵੀ ਮੈਂ ਟੈਲੀਫੋਨ ਕੀਤਾ ਵੀ ਸਾਡਾ ਕੋਈ ਕਰ ਦੇਵੇ ਇਹਨਾਂ ਕੋਈ ਨਹੀਂ ਕੀਤਾ ਹੁਣ ਅਸੀਂ ਆਪ ਡਿਫੈਂਸ ਕਲੋਨੀ ਦੇ ਵਸਨੀਕ ਇਕੱਠੇ ਹੋ ਕੇ ਆਪੇ 2-2000 3-3000 ਹਜ਼ਾਰ ਹਜ਼ਾਰ ਜੜ ਇਕੱਠਾ ਕਰਕੇ ਇਹ ਸਾਡਾ ਤਕਰੀਬਨ 50 ਹਜ਼ਾਰ ਦਾ ਬਜਟ ਐ ਜੋ ਅਸੀਂ ਇਕੱਠਾ ਕਰਕੇ ਆਪ ਬਣਾ ਰਹੇ ਆ ਇਹ ਸਾਡੀ ਕਿਸੇ ਨੇ ਨਹੀਂ ਸੁਣਾਈ ਕੀਤੀ ਇਹਨਾਂ ਗੁਰਦੁਆਰਾ ਸਾਹਿਬ ਜਾਂ ਧਾਰਮਿਕ ਜਿਹੜਾ ਸਾਡਾ ਫੰਕਸ਼ਨ ਸੀ ਉਹਦੇ ਲਈ ਵੀ ਨਹੀਂ ਸਾਡੀ ਸੁਣਾਈ ਕੀਤੀ ਵੀ ਇਹ ਫੰਕਸ਼ਨ ਹੈਗਾ ਚਲੋ ਅਸੀਂ 10 ਮਹੀਨੇ ਤੋਂ ਚੇਲੀ ਰਹੇ ਮਸੀਬਤ ਅਹੀਂ ਹੋਰ ਵੀ ਨਾ ਚੇਲੀਂਦੇ ਪਰ ਕਟੋਗਰ ਸਾਡਾ ਫੰਕਸ਼ਨ ਹੈ ਸਾਨੂੰ ਕੀ ਪੁਆਇੰਟ ਗੜਾ ਰੋਡ ਤੋਂ ਗੁਰਦੁਆਰਾ ਸਾਹਿਬ ਤੱਕ ਇਨੀਕ ਬਣਾ ਦਿਓ ਚਾਹੇ ਟੈਂਪਰੇਰੀ ਬਣਾ ਦਿਓ ਚਾਹੇ ਇਹਨੂੰ ਰਿਪੇਅਰ ਹੀ ਕਰ ਦਿਓ ਸਾਡੀ ਜਥਾ ਕੇ ਸੰਗਤ ਤੇ ਜਿਹੜੇ ਸਿੰਘ ਸਹਿਬਾਨ ਨੇ ਜਿਹੜੀਆਂ ਬੀਬੀਆਂ ਨੇ ਨੰਗੇ ਪੈਰੀ ਚੱਲਣਾ ਨਹੀਂ ਸੋਚੀ ਲੇਕਿਨ ਕੋਈ ਜਨ ਵਾਈ ਨਹੀਂ ਕੀਤੀ ਹਾਲਾ ਅਧਿਕਾਰੀਆਂ ਨੂੰ ਆਪ ਕੋਨ ਸੈਸ਼ਨ ਨੂੰ ਇਹਦੇ ਸਮਝ ਲਿਖਤੀ ਵੀ ਦਿੱਤਾ ਸੀ ਮੈਂ ਲੈ ਕੇ ਦਿੱਤਾ ਨੰਮ ਰੈਂਡਮ ਲੈ ਕੇ ਇਹਨਾਂ ਨੂੰ ਪਰਸਨਲੀ ਮੈਂ ਕਮਿਸ਼ਨ ਸਾਹਿਬ ਨੂੰ ਮਿਲ ਕੇ ਆਇਆ ਮਿਲ ਕੇ ਦੇ ਕੇ ਆਇਆ ਜੁਆਇੰਟ ਕਮਿਸ਼ਨ ਨੂੰ ਮਿਲ ਕੇ ਆਏ ਲਿਖ ਕੇ ਦੇ ਕੇ ਆਏ ਆ ਢੋਗਰਾ ਐਸੀ ਨੂੰ ਜੁਆਇੰਟ ਜਿਹੜਾ ਐਸੀਐਨ ਦਾ ਰਾਮਪਾਲਿਆ ਸਾਰਿਆਂ ਨੂੰ ਮਿਲਿਆ ਲੋਕਲ ਬੋਰਡ ਮਿਨਿਸਟਰ ਬਲਕਾਰ ਸਿੰਘ ਵੀ ਗੁਲੰਦਰ ਵੀ ਨੇ ਉਹਨਾਂ ਨਾਲ ਪਹੁੰਚ ਕੀਤੀ ਨਹੀਂ ਉਹਨਾਂ ਨਾਲ ਸਾਡੀ ਤੁਹਾਨੂੰ ਮੈਂ ਦੱਸਦਾ ਅਸੀਂ ਸੜਕ ਬਣਾਉਣ ਲੱਗੇ ਪਿਛਲੇ ਮਹੀਨੇ ਇੰਟਰਲੋਕਿੰਗ ਗੁਰਦੁਆਰੇ ਦੇ ਸਾਹਮਣੇ ਜਿਹੜੀ ਬਣਾਈ ਅਸੀਂ ਇਹ ਆਜ ਬੰਦੇ ਆਏ ਸਾਨੂੰ ਰੋਕਤਾ ਪਿਛਲੇ ਪਿਛਲੇ ਮਹੀਨੇ ਅਪ੍ਰੈਲ ਦੀ ਗੱਲ ਹੈ 6-7 ਅਪ੍ਰੈਲ ਦੀ ਇਹਨਾਂ ਕਿਹਾ ਜੀ ਅਸੀਂ 20 ਤੋਂ ਪਹਿਲਾਂ ਪਹਿਲਾਂ ਅਪ੍ਰੈਲ 20 ਤੋਂ ਪਹਿਲਾਂ ਪਹਿਲਾਂ ਇਹ ਬਣਾ ਦੇਣੀ ਹੈ ਤੁਸੀਂ ਨਾ ਬਣਾਓ ਅਸੀਂ ਉਹ ਇਟਾਂ ਵਿੱਚ ਗੋਆਈਆਂ ਇੰਟਰਲੋਕਿੰਗਾਂ ਅਸੀਂ ਤੁਰ ਤੱਕ ਬਣਾਉਣੀ ਸੀ ਚਲੋ ਕਿਸੇ ਨੇ ਸੇਵਾ ਲਈ ਸੀ ਪਰ ਉਹ ਅਸੀਂ ਇਹਨਾਂ ਨੇ ਬੰਦ ਕਰਾ ਗਿਆ ਵੀ ਨਹੀਂ ਸੀ ਸਾਡੀ ਬੇਇਜ਼ਤੀ ਹੁੰਦੀ ਹੈ ਤੁਸੀਂ ਅਸੀਂ ਅਪ੍ਰੈਲ 20 ਤੋਂ ਸ਼ੁਰੂ ਕਰਦੇ ਹਾਂ ਅਪ੍ਰੈਲ ਨਾ ਗਿਆ ਫਿਰ ਮਈ ਚ ਹੀ ਐਫਰਟ ਕੀਤੀਆਂ ਵੀ ਕਿਸੇ ਤਰ੍ਹਾਂ ਸਾਡੀ ਇਹ ਸੜਕ ਬਣ ਜੇ ਸਾਡਾ ਇਹ ਕੰਮ ਚੱਲਦਾ ਹੋ ਜਾਏ ਸਾਡਾ ਕਟੂਗੜ ਧਾਰਮਿਕ ਪ੍ਰੋਗਰਾਮ ਜਿਹੜਾ ਉਹ ਸੰਪਨ ਹੋ ਜਾਏ ਸਾਡੀ ਪ੍ਰਸ਼ਾਸਨਾਈ ਦੇ ਸਰਕਾਰ ਨੂੰ ਨਰਾਜ ਸਾਡੀ ਪ੍ਰਸ਼ਾਸਨਾਈ ਜਿਹੜੇ ਪ੍ਰਸ਼ਾਸਨ ਨੂੰ ਹੀ ਕਹਿਣਾ ਹੈ ਸਰਕਾਰ ਨੂੰ ਸਰਕਾਰ ਕਹਿੰਦੇ ਫੰਡ ਨਹੀਂ ਹੁਣ ਗੱਲ ਤੇ ਪ੍ਰਸ਼ਾਸਨ ਕਹਿੰਦਾ ਸਾਡੇ ਕੋਲ ਫੰਡ ਨਹੀਂ ਅਹੀਂ ਠੇਕੇਦਾਰ ਨੂੰ ਮੇਲੇ ਪਰਸਨਲੀ ਅਗਰਵਾਲ ਸਾਹਿਬ ਨੂੰ ਵੀ ਸਾਡਾ ਇਹ ਸੁਣਵਾਈ ਕਰੋ ਸਾਡਾ ਕਰਾਓ ਤੁਸੀਂ ਇੱਥੇ ਦੇ ਰਹਿਣ ਵਾਲੇ ਆ ਉਹ ਕਹਿੰਦੇ ਮੇਰੇ ਪਿਛਲੇ ਪੈਸੇ ਬਹੁਤ ਰਿੰਦਨ ਮੈਨੂੰ ਪਹਿਲੇ ਪੈਸੇ ਦਿਓ 50 ਲੱਖ ਰੁਪਏ ਦਿਵਾਓ ਪਹਿਲਾਂ ਪਿਛਲੇ ਪੈਸੇ ਜੋ ਮੈਂ ਕਿਹਾ ਵੀ ਉਹ ਕਿੱਥੋਂ ਦਿਵਾ ਦਈਏ ਹੁਣ ਹੈ ਤੇ ਸਰਕਾਰ ਦੀ ਨਾਕਾਮੀ ਹੈ ਓਵਰਆਲ ਤੇ ਸਰਕਾਰ ਦੀ ਨਾਕਾਮੀ ਜਿਹੜੇ ਪੈਸੇ ਪਿਛਲੇ ਪੈਸੇ ਨਹੀਂ ਦੋ ਦੋ ਸਾਲ ਦੇ ਦਿੱਤੇ ਠੇਕੇਦਾਰ ਨੂੰ ਉਹ ਵੀ ਕੀ ਕਰਨ ਚੋਣਾਂ ਸਮੇਂ ਸਰਕਾਰ ਤੋਂ ਬਹੁਤ ਉਮੀਦ ਵਧੀ ਕਿਉਂਕਿ ਇਹਨਾਂ ਚੋਣ ਆਪਣੇ ਉਮੀਦ ਹੁੰਦੀ ਕਿ ਸਰਕਾਰ ਕੰਮ ਕਰੇ ਇਹਨਾਂ ਦੇ ਵਿੱਚ ਹਰਾਸਮਨ ਬਾਈ ਚੋਣਾਂ ਚੋਣਾਂ ਦੇ ਵਿੱਚ ਸਾਡੇ ਆ ਹਾਲਾਤ ਪੈਦਾ ਕਰਦੇ ਜੀ ਕਿਸੇ ਨੇ ਸੁਣਿਆ ਨਹੀਂ ਕਿਸੇ ਨੇ ਸੁਣਵਾਈ ਨਹੀਂ ਕੀਤੀ ਤਲਾਤੇ ਨੇ ਵੀ ਸਾਨੂੰ ਮਜਬੂਰ ਹੋ ਕੇ ਇਹ ਲੋਕਾਂ ਨੂੰ ਇਕੱਠੇ ਕਰਕੇ ਬੇਨਤੀ ਕਰਕੇ ਮੈਂ ਪ੍ਰਧਾਨ ਹੋਣ ਦੇ ਨਾਤੇ ਇਕੱਲੇ-ਇਕੱਲੇ ਨੂੰ ਮਿਲਿਆ ਮੈਂ ਕਿਹਾ ਯਾਰ ਇਹ ਹਾਲਾਤ ਇਹਨੇ ਵੀ ਆਪਾਂ ਕਰੀਏ ਵੀ ਆਪਾਂ ਗੁਰਦੁਆਰੇ ਦੇ ਪੈਸੇ ਵੀ ਨਹੀਂ ਵਰਤਣੇ ਆਪਾਂ ਆਪਣੇ ਪੈਸੇ ਇਕੱਠੇ ਕਰਕੇ ਹੀ ਆਪਣੇ ਪੈਸੇ ਕਰੀਏ ਸੋਸਾਇਟੀ ਵੱਲੋਂ ਪੈਸੇ ਇਕੱਠੇ ਕਰਕੇ ਅਸੀਂ ਉਹ ਨਾਲੇ ਲਵਾ ਲਈਏ ਡਿਫੈਂਸ ਕਲੋਨੀ ਰਾਈਜ਼ਰ ਸੁਸਾਇਟੀ ਅਸੀਂ ਤਾਂ ਕਹਿਣਾ ਜੇ ਸਰਕਾਰ 2.5 ਸਾਲ ਹੋ ਗਿਆ ਇਹਨੇ ਕੁਝ ਨਹੀਂ ਕੀਤਾ ਮਤ ਇਹਨੂੰ ਵੋਟ ਦਿਓ ਹੋਰ ਕੋਈ ਜਿਹੜਾ ਤੁਹਾਨੂੰ ਚੰਗਾ ਹੈ ਨਹੀਂ ਕਹਿੰਦੇ ਉਹਨੂੰ ਵੋਟ ਦਿਓ ਅਸੀਂ ਕਹਿੰਦੇ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ ਇਹ ਆਪਣੇ ਵਾਅਦੇ ਦੇ ਖਰੇ ਨਹੀਂ ਉਤਰੇ ਅਸੀਂ ਇਸ ਕਰਕੇ ਕਹਿੰਨੇ ਆ ਵੀ ਇਹ ਸਰਕਾਰ 2.5 ਸਾਲ ਕਰੀਬ 2.5 ਸਾਲ ਜਿਨੇ ਆ ਸਾੜ ਚ ਦੇ ਇਹ ਹਾਲਤ ਕੀਤੀ 3 ਸਾਲਾਂ ਤੋਂ ਟੁੱਟੀ ਆ ਮਲੂਆਮਾਂ ਦੀ ਪਾਰਟੀ ਦਾ ਬਾਈਕਾਟ ਕਰ ਬਾਈ ਇਹੀਂ ਬਾਈਕਾਟ ਕਰਦੇ ਨੇ ਟੁੱਟੇ